ਖਾਣਾ ਪੀਣਾ, ਹੱਸਣਾ ਹਸਾਉਣਾ, ਵਿਸਰ ਗਿਆ ਹੈ ਮਰਨਾ। ਜਦੋਂ ਮਰਨ ਯਾਦ ਰਹੇਗਾ, ਕੁਛ ਵੀ ਨਹੀਂ ਗਲਤ ਕਰਾਂਗੇ। ਅੱਛਾ, ਕਹਿੰਦੇ ਕਥਾ ਕਰਕੇ ਆਇਆ ਘੰਟਾ, ਬਾਹਰੋਂ ਇੱਕ ਪਿਆਰਾ ਮਿਲਿਆ, ਆਂਹਦਾ ਕੀ ਕਰਕੇ ਆਇਆ? ਆਂਹਦਾ ਖੱਪ ਕੇ ਆਇਆ। ਅੱਛਾ, ਇਹ ਸੱਤਰਿਆਂ ਬਹੱਤਰਿਆਂ 'ਚ ਹੋ ਗਿਆ ਹੈ, ਉਮਰ ਜ਼ਿਆਦੀ ਹੋ ਗਈ ਹੈ। ਅਸੀਂ ਅੰਦਾਜ਼ੇ ਲਾਉਂਦੇ ਹਾਂ, ਨਹੀਂ। ਜੇ ਕਥਾ ਕਰਨੀ ਹੈ, ਹੋਰ ਗੱਲ ਹੈ। ਇਹ ਤੇ ਕਿਸੇ ਲਈ ਬੋਲਿਆ, ਕਥਾ ਹੋ ਗਈ, ਇਹ ਹੋਰ ਗੱਲ ਹੈ। ਬੋਲਣਾ ਸੀ, ਜ਼ਬਾਨ ਬੋਲੇਗੀ, ਸਰੀਰ ਤੇਰਾ ਬੋਲੇਗਾ, ਪਰ ਅੰਦਰ ਦੀ ਇੱਕ ਖੇਡ ਹੈ। ਦੋ ਦੋ ਚੀਜ਼ਾਂ ਨੇ ਨਾ। ਅੱਛਾ, ਇਹ ਚੇਤਾ ਕਰਨਾ ਪਏਗਾ, ਚਿੱਤ ਨੂੰ ਖੋਲ੍ਹਣਾ ਪਏਗਾ। ਇੱਕ ਜੀ ਹੈ, ਇੱਕ ਜੰਤ ਹੈ। ਅੱਛਾ, ਸਾਨੂੰ ਇੱਕ ਇੱਕ ਦਿਸਦਾ। ਇੱਕ ਗੱਡੀ ਹੈ, ਇੱਕ ਗੱਡੀ ਚਲਾਉਣ ਵਾਲਾ ਡਰਾਈਵਰ ਹੈ। ਅੱਛਾ, ਇਹ ਲਾਸ਼ ਤੇ ਘਰ ਹੀ ਪਈ, ਹੁਣ ਨਹੀਂ ਉੱਠਦਾ ਬਾਪੂ। ਨਹੀਂ, ਇਹ ਗੱਡੀ ਚਲਾਉਣ ਵਾਲਾ ਡਰਾਈਵਰ ਚੱਲਿਆ ਗਿਆ। ਉਹ ਆਇਆ ਹੋਇਆ ਹੈ, 84, 85, 86 ਲੱਖ ਜੂਨ ਬਣਾ ਕੇ ਵਿੱਚ ਬੈਠਾ ਹੈ। ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਇਹ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ ਹੈ, ਨਮਸਕਾਰ ਹੈ। ਵਾਰਨੇ ਜਾਂਦੇ ਹਾਂ, ਬਲਿਹਾਰਨੇ ਜਾਂਦੇ ਹਾਂ, ਜਿਨ੍ਹਾਂ ਨੇ ਸਾਨੂੰ ਸੌਖਾ ਮਾਰਗ ਬਣਾ ਕੇ ਸਹੀ ਔਰ ਸੌਖਾ ਮਾਰਗ ਬਣਾ ਕੇ ਸਾਨੂੰ ਪੂਰਨੇ ਪਾਏ ਹਨ। ਇਤਿਹਾਸ ਕੀ ਹੁੰਦਾ ਹੈ? ਸਾਡੇ ਵਾਸਤੇ, ਸਿੱਖਿਆ ਵਾਸਤੇ ਹੁੰਦਾ ਹੈ। ਠੀਕ ਹੈ, ਅੱਜ 350 ਸਾਲਾ ਸਾਰੇ ਸੰਸਾਰ 'ਚ ਮਨਾਇਆ ਜਾ ਰਿਹਾ ਹੈ। ਜਦੋਂ ਕੋਈ ਸੁਣਦਾ ਹੈ, ਫਿਰ ਜੁੜਦਾ ਹੈ। ਸੁਣੇ ਨਹੀਂ, ਧਿਆਨ ਲਾਣਾ ਪਏਗਾ। ਇਹ ਸੂਝ ਬੂਝ, ਅਕਲ, ਇਹ ਤੋਂ ਅੱਗੇ ਨਿਕਲਣਾ ਪਏਗਾ, ਸਮਝਣਾ ਪਏਗਾ, ਇੱਕੋ ਵਾਰੀ ਸਮਝਣਾ ਪਏਗਾ। ਇੱਕ ਵਾਰੀ ਸਮਝ ਲਿਆ, ਠੀਕ ਹੈ। ਦਾਲ ਦਾ ਦਾਣਾ ਸੇਕ ਕਿੰਨਾ ਲਏਗਾ, ਕਿੰਨਾ ਹੋਰ ਸੇਕ, ਵਾਰ-ਵਾਰ ਥੋੜ੍ਹਾ ਦਾਣਾ ਦੇਖਾਂਗੇ। ਅਸੀਂ ਦੋ ਚਿੱਤ ਹਾਂ, ਅੰਦਰੋਂ ਬਾਹਰੋਂ ਇੱਕ ਹੋਣਾ ਪਏਗਾ। ਜਦੋਂ ਭਾਈ ਆਪਣੇ ਦੁਸ਼ਮਣ ਹੋ ਜਾਏ, ਨਹੀਂ, ਬਹੁਤ ਔਖਾ ਹੈ ਨੇੜੋਂ ਵਾਰ ਕਰਨਾ। ਜਦੋਂ ਰਿਵਾਲਵਰ ਵਾਲੇ, ਜਦੋਂ ਪਤਾ ਹੈ ਖਾਲੀ ਹੈ, ਕੋਈ ਸ਼ਸਤਰ ਨਹੀਂ, ਨੇੜੋਂ ਵਾਰ ਕਰਨਾ ਬਹੁਤ ਠੀਕ ਹੈ। ਹਾਰੇ ਹੋਏ ਨਾਲ ਕੋਈ ਖੜਦਾ ਨਹੀਂ, ਹਾਰੇ ਹੋਏ ਨਾਲ ਕੋਈ ਖੜਦਾ ਨਹੀਂ ਪਿਆਰੇ। ਅੱਜ ਜਿੱਤ ਵਾਲੇ ਦੀਆਂ ਸੈਲਫੀਆਂ ਲੈਂਦੇ ਹਾਂ, ਜਿੱਤ ਵਾਲੇ ਨਾਲ ਖੜਦੇ ਹਾਂ। ਅੱਛਾ, ਗੁਰਮਤਿ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਸਮਝਣਾ ਪਏਗਾ। ਹਾਰ ਕਿਹਦੇ ਗਲ ਪੈਂਦਾ ਹੈ? ਗੁਰਬਾਣੀ ਕਹਿੰਦੀ, ਹਾਰ ਜੋ ਜਿੱਤ ਪ੍ਰਾਪਤ ਕਰਦਾ ਹੈ। ਇਹ ਰਾਵਣ ਬਹੁਤ ਸਮਝ ਰੱਖਦਾ ਸੀ, ਬਹੁਤ ਗਿਆਨ ਸੀ, ਬਹੁਤ ਤਪ ਸੀ। ਠੀਕ ਹੈ। ਆਪਣੀ ਊਰਜਾ ਨਾਲ, ਅੱਜ ਊਰਜਾ ਨਾਲ, ਸੂਰਜ ਦੀਆਂ ਕਿਰਨਾਂ ਨਾਲ ਬਹੁਤ ਕੁਝ ਚੱਲ ਰਿਹਾ ਨਾ। ਉਹ ਖੋਜੀ ਵੀ ਸੀ, ਆਪਣਾ ਭੋਜਨ ਸੂਰਜ ਨਾਲ ਤਿਆਰ ਕਰਦਾ ਸੀ, ਪੰਡਤ ਸੀ, ਪਰ ਗੁਰਬਾਣੀ ਨੇ ਮੂਰਖ ਕਹਿਤਾ। ਠੀਕ ਹੈ।
ਇਹ ਚੱਲ ਚਲਾਈ ਦਾ ਮੇਲਾ ਹੈ। ਕਹਿੰਦੇ 10 ਸਿਰ ਸੀ ਉਹਦੇ। ਅੱਛਾ, 10 ਸਿਰਾਂ ਜਿੰਨਾ ਉਹਦੇ ਕੋਲ ਅਕਲ ਸੀ, ਸੂਝ ਸੀ, ਬੂਝ ਸੀ, ਠੀਕ ਹੈ। ਪਰ ਉਹਦੇ ਭਰਾ ਨੇ ਭੇਤ ਦੇਤਾ, ਨੇੜੋਂ ਵਾਰ ਹੋ ਗਿਆ, ਨਹੀਂ ਬਚ ਸਕਦਾ ਪਿਆਰੇ। ਇਹ ਕੁਹਾੜੀ 'ਚ ਇਹ ਰੁੱਖ ਕਹਿੰਦਾ ਮੈਨੂੰ ਆਪਣਿਆਂ ਵੱਢਿਆ। ਅੱਛਾ, ਵਿੱਚ ਦਸਤਾ ਲੱਕੜ ਦਾ ਸੀ ਕੁਹਾੜੀ ਵਿੱਚ। ਠੀਕ ਹੈ, ਆਪਣਿਆਂ ਦੀ ਲੜਾਈ ਬਹੁਤ ਔਖੀ ਹੈ, ਆਪਣਿਆਂ ਤੋਂ ਜਿੱਤ ਕਰਨੀ ਬਹੁਤ ਔਖੀ ਹੈ। ਇਹ ਨੌ ਨਿੱਕੀਆਂ ਨਿੱਕੀਆਂ ਖੁੱਡਾਂ ਹਨ, ਸੰਘਰਸ਼ ਕਰਨਾ ਪਏਗਾ, ਸੂਰਾ ਬਣਨਾ ਪਏਗਾ, ਭਗਤ ਬਣਨਾ ਪਏਗਾ। ਇਹ ਅੱਖਾਂ ਰੱਜੀਆਂ, ਬਹੁਤ ਕੁਛ ਵੇਖ ਲਿਆ? ਨਹੀਂ। ਕੰਨਾਂ ਨੇ ਬਹੁਤ ਕੁਛ ਸੁਣ ਲਿਆ, ਰੱਜਿਆ? ਨਹੀਂ। ਇਹ ਮੂੰਹ ਘਸ ਗਿਆ, ਦੰਦ ਘਸ ਗਏ? ਨਹੀਂ। ਜੀਭ ਰੱਜੀ ਰਸਾਂ ਤੋਂ? ਨਹੀਂ। ਇਹ ਨੌ ਨੂੰ ਜਿੱਤ ਕੇ ਅੱਗੇ 10ਵੇਂ ਦਰਬਾਰ 'ਚ ਜਾਣਾ ਪਏਗਾ। ਆਗਿਆ ਚੱਕਰ ਖੋਲ੍ਹਣਾ ਪਏਗਾ। ਜੇ ਮਾਇਆ ਲੈਣੀ ਹੈ, ਫਿਰ ਤ੍ਰਿਕੁਟੀ ਖੋਲ੍ਹ ਲੈ। ਅੰਦਰ ਹੀ ਹਨ ਸਭ ਕੁਛ। ਸਾਨੂੰ ਕੱਚਾ ਮਾਲ ਪਰਮੇਸ਼ਰ ਨੇ ਦਿੱਤਾ ਹੈ, ਪੱਕਾ ਮਾਲ ਆਪਣੀ ਸੂਝ-ਬੂਝ ਅਕਲ ਨਾਲ ਤਿਆਰ ਕਰਨਾ ਹੈ। ਕਹਿੰਦੇ ਪ੍ਰੇਮ ਦੀ ਗਲੀ 'ਚ ਆਉਣਾ ਹੈ, ਸਿਰ ਤਲੀ ਤੇ ਰੱਖ ਲੈ। ਅੱਛਾ, ਮੌਤ ਨੂੰ ਪ੍ਰਵਾਨ ਕਰਨਾ ਪਏਗਾ, ਮਰਨ ਪ੍ਰਵਾਨ ਕਰਨਾ ਪਏਗਾ। ਕਬੀਰਾ ਮਰਤਾ ਮਰਤਾ ਜਗ ਮੁਆ, ਮਰਤੇ ਨ ਜਾਣੈ ਕੋਏ, ਐਸੀ ਮਰਨੀ ਜੋ ਮਰੈ, ਬਹੁਰ ਮਰਨਾ ਨਾ ਹੋਏ। ਅਸੀਂ ਕਿਸੇ ਦਾ ਘਰ ਚੰਗਾ ਵੇਖ ਕੇ, ਚੰਗੀ ਇਸਤਰੀ ਵੇਖ ਕੇ ਸਾੜਾ ਕਰਦੇ ਹਾਂ, ਮਰਦੇ ਹਾਂ? ਨਹੀਂ। ਸੋ ਇਹ ਮਨ ਸਾਡਾ ਡਰਾਈਵਰ ਹੈ। ਇਹਦੇ ਦੋ ਰੂਪ ਹਨ, ਚੜ੍ਹਦੀ ਕਲਾ, ਢਹਿੰਦੀ ਕਲਾ, ਨੈਗੇਟਿਵ, ਪੋਜ਼ੀਟਿਵ। ਸੋ ਇਹ ਗੁੱਗਲ ਵਰਗਾ ਹੀ ਹੈ ਸਾਡਾ ਸਰੀਰ। ਕੀ ਪ੍ਰਾਪਤ ਕਰਨਾ ਇਹਦੇ 'ਚ? ਕਮਾਈ ਕਰਨੀ ਪਏਗੀ, ਮੁਸ਼ੱਕਤ ਘੱਲਣੀ ਪਏਗੀ, ਮਿਹਨਤ ਕਰਨੀ ਪਏਗੀ। ਗੱਲਾਂ ਨਾਲ ਗੱਲ ਨਹੀਂ ਬਣਨੀ ਜੀ।
ਕਥਾ ਹੋ ਗਈ, ਕਥਾ ਕਰ ਲਈ, ਨਹੀਂ, ਇਹ ਬੱਧਾ ਚੱਟੀ ਵਾਲਾ ਕੰਮ ਹੈ। ਜਦੋਂ ਧਿਆਨ ਨਾਲ ਕਰਾਂਗੇ, ਉਹਦੇ 'ਚ ਪ੍ਰੇਮ ਰਸ ਆਏਗਾ। ਕਈ ਵਾਰ ਅਸੀਂ ਕੋਈ ਕਾਰਜ ਕੀਤਾ, ਕੰਮ ਕੀਤਾ, ਆਨੰਦ ਆਇਆ, ਆ ਜਾਂਦਾ ਹੈ ਕਈ ਵਾਰ। ਅੱਛਾ, ਠੀਕ ਹੈ, ਹੈ ਸਾਰਾ ਕੁਛ ਅੰਦਰ ਹੀ। ਇਹ ਮਨ ਹੈ, ਕਈ ਦਸਾਂ ਦਿਸ਼ਾ 'ਚ ਜਾਂਦਾ ਹੈ। ਕਈ ਵਾਰ ਕਹਿੰਦਾ, ਤੂੰ ਮੇਰਾ ਭਾਈ ਹੈ, ਲੈ ਜਾ, ਲੈ ਜਾ, ਲੈ ਜਾ, ਪੈਸੇ ਵੀ ਨਹੀਂ ਲੈਂਦਾ। ਸੋ ਕਈ ਵਾਰ ਕਹਿੰਦਾ, ਨਾ, 10 ਰੁਪਏ ਦੀ ਚੀਜ਼ ਨਾ ਇੱਥੇ ਰੱਖ, ਨਾ ਬਈ ਪੈਸੇ ਲੱਗੇ। ਸੋ ਇਹ ਮਨ ਦਸਾਂ ਦਿਸ਼ਾ 'ਚ ਜਾਂਦਾ ਹੈ। ਜੋ ਆਪਣੇ ਆਪ ਨੂੰ ਚੰਗਾ ਅਖਵਾਉਂਦਾ ਹੈ, ਸਿਆਣਾ ਆਖਦਾ ਹੈ, ਨਹੀਂ, ਉੱਚਾ ਆਖਦਾ ਹੈ, ਨਹੀਂ। ਗੁਰਬਾਣੀ ਦੀ ਕਸਵੱਟੀ ਤੇ ਲਾਈਏ, ਗੁਰਮਤਿ ਦੇ ਨਹੀਂ, ਇਹ ਸਾਰਿਆਂ ਤੋਂ ਨੀਚ ਹੈ। ਹੰਕਾਰ ਆ ਗਿਆ, ਜਿੱਥੇ ਹੰਕਾਰ ਹੈ ਉੱਥੇ ਪਰਮੇਸ਼ਰ ਨਹੀਂ ਆਏਗਾ। ਉਹ ਕੁਦਰਤ ਰੂਪ ਹੈ, ਉਹ ਸਿਸਟਮ ਰੂਪ ਹੈ, ਉਹ ਆਇਆ ਹੋਇਆ ਹੈ, ਸਭ ਨੂੰ ਚਲਾਉਣ ਵਾਲਾ ਹੈ ਜੀ। ਸਤੰਬਰ ਠੀਕ ਹੈ, ਪਹਿਲੋਂ ਇਸਤਰੀ ਆਪਣਾ ਵਰ ਆਪ ਚੁਣਦੀ ਸੀ। ਇਹ ਸੀਤਾ ਇਸਤਰੀ, ਹੋਰ ਇਸਤਰੀਆਂ ਕਿਉਂ ਆਈਆਂ? ਦ੍ਰੋਪਦੀ, ਇਤਿਹਾਸਿਕ ਇਸਤਰੀਆਂ ਹਨ। ਇਹ ਅਕਬਰ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਦਰਬਾਰ 'ਚ ਆਇਆ, ਕਹਿੰਦੇ ਪਹਿਲੋਂ ਪੰਗਤ 'ਚ ਆਉਣਾ ਪਏਗਾ। ਠੀਕ ਹੈ, ਇਤਿਹਾਸਕ ਗੱਲ, ਕਿਉਂਕਿ ਅੱਗੇ ਕਿੰਨੇ ਕੁ ਲੰਗਰ ਛਕਦੇ ਸੀ ਗੁਰੂ ਘਰੋਂ। ਅੱਜ ਰਾਜੇ ਨੂੰ ਪੰਗਤ 'ਚ ਲੰਗਰ ਛਕਣਾ ਪਿਆ। ਠੀਕ ਹੈ, ਪਹਿਲੋਂ ਲੰਗਰ ਛਕਣਾ ਪਏਗਾ। ਅੱਜ 36 ਪਦਾਰਥ ਬਣਦੇ ਹਨ ਲੰਗਰਾਂ 'ਚ। ਕੀ ਪਿੱਛੇ ਦਾ ਰਾਜ ਹੈ? ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ 239 ਸਾਲ ਜੀ ਕੇ ਸਾਨੂੰ ਸੌਖਾ ਔਰ ਸਹੀ ਰਸਤਾ ਬਣਾਇਆ ਹੈ। ਅਮੀਰ ਵਾਸਤੇ ਰੋਜ਼ ਦੀਵਾਲੀ ਹੈ, ਗਰੀਬ ਵੀ ਆਪਣਾ ਲੰਗਰ ਛਕੇ, 36 ਤਰ੍ਹਾਂ ਦੇ ਪਦਾਰਥ ਗੁਰੂ ਘਰ ਆਣ ਕੇ ਛਕੇ। ਸੋ ਮਨ ਦੀ ਤ੍ਰਿਪਤੀ ਹੋਏਗੀ, ਆਨੰਦ ਲੈਣਾ ਪਏਗਾ।
ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਜਪ ਕੀ ਹੈ, ਜਾਪ ਕੀ ਹੈ, ਗਿਆਨ ਕੀ ਹੈ, ਧਿਆਨ ਕੀ ਹੈ, ਆਖਰ ਸਮਝਣਾ ਪਏਗਾ। ਇੱਕ ਵਾਰੀ ਸਮਝ ਗਿਆ, ਠੀਕ ਹੈ, ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ, ਜਦੋਂ ਇਹ ਪਤਾ ਲੱਗ ਗਿਆ, ਜੀਵਨ ਬਾਜੀ ਜਿੱਤ ਜਾਂਗੇ। ਅਸੀਂ ਆਹਨੇ ਹਾਂ, ਕੀ ਹੋ ਗਿਆ? ਨਹੀਂ, ਅਸੀਂ ਕੀ ਕਰੀਏ? ਜੋ ਹੋ ਗਿਆ ਤੇ ਹੋ ਗਿਆ, ਅਸੀਂ ਕੀ ਕਰਨਾ ਹੈ? ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਬੰਦੇ ਬੰਦਗੀ ਕਰਨੀ ਹੈ ਆਪਣੇ ਆਪ ਨੂੰ। ਜੇ ਮਨ ਸਮਝ ਗਿਆ, ਫਿਰ ਸਤਯੁਗ ਹੈ। ਜੇ ਮਨ ਕਾਬੂ ਨਾ ਆਇਆ, ਕਲਯੁਗ ਹੈ। ਜੇ ਪਤਾ ਲੱਗ ਗਿਆ ਕਿਹੜੀ ਬਿਮਾਰੀ ਹੈ, ਫਿਰ ਇਲਾਜ ਵੀ ਹੋ ਜਾਏਗਾ। ਅੱਛਾ, ਜਦੋਂ ਬਿਮਾਰੀ ਦਾ ਪਤਾ ਲੱਗ ਗਿਆ, ਰੋਗ ਦਾ ਪਤਾ ਲੱਗ ਗਿਆ, ਫਿਰ ਜੜੀ ਬੂਟੀ ਵੀ ਕੰਮ ਕਰ ਜੇਗੀ। ਅੰਦਾਜ਼ੇ ਛੱਡ ਦਈਏ ਜੀ ਲਾਣੇ। ਇਹ ਚੇਤਾ ਨਹੀਂ, ਚਿੰਤਨ ਕਰਨਾ ਪਏਗਾ, ਆਪਣੇ ਆਪ ਨੂੰ ਸਮਝਣਾ ਪਏਗਾ। ਸਾਰੀ ਸਿੱਖਿਆ ਮੇਰੇ ਵਾਸਤੇ ਹੈ। 9417437746। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇ ਫਤਿਹ। ਕੋਟ ਕੋਟ ਪ੍ਰਣਾਮ ਹੈ ਸ਼ਹੀਦਾਂ ਸਿੰਘਾਂ ਨੂੰ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਹਿੰਦ ਦੀ ਚਾਦਰ, ਜਿਨ੍ਹਾਂ ਨੇ ਇਹ ਸ਼ਹਾਦਤ ਦਿੱਤੀ, ਅਤੇ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ। ਪਹਿਲੋਂ ਸ੍ਰੀ ਗੁਰੂ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ। ਅੱਛਾ, ਸਿੱਖ ਸ਼ਹੀਦ ਹੋ ਰਹੇ ਨੇ, ਗੁਰੂ ਦੇਖ ਰਿਹਾ ਹੈ। ਸੋ ਉਲਟਾ ਹੋ ਗਿਆ, ਪਹਿਲੋਂ ਸਿੱਖ ਸ਼ਹੀਦ ਹੋ ਰਹੇ ਹਨ, ਗੁਰੂ ਦੇਖ ਰਿਹਾ ਹੈ। ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜੁਗਾ ਜੁਗੰਤਰ ਤੱਕ ਚੌਰ ਸਾਹਿਬ ਝੁੱਲਣਗੇ। ਛਤਰ ਇਹ ਚੰਦੋਏ ਉੱਚੇ ਨਿਸ਼ਾਨ ਝੂਲਣਗੇ ਜੀ। ਮਨ ਨੀਵਾਂ, ਮਤ ਉੱਚੀ ਰੱਖਣੀ ਪਏਗੀ ਜੀ। ਗੁਰਮਤਿ ਸਮਝਣੀ ਪਏਗੀ, ਧਰਮੀ ਬਣਨਾ ਪਏਗਾ। ਧਰਮ ਸ਼ਾਂਤੀ ਲਿਆ ਸਕਦਾ ਹੈ। ਸਾਡਾ ਸਾਰੇ ਮਨੁੱਖਾਂ ਦਾ ਇੱਕੋ ਹੀ ਧਰਮ ਹੈ ਜੀ। ਗੋਡ ਕੀ ਹੈ, ਪਰਮੇਸ਼ਰ ਕੀ ਹੈ, ਅੱਲਾ ਕੀ ਹੈ, ਰਾਮ ਕੀ ਹੈ, ਉਹਦੀ ਇੱਕ ਬੁਝਾਰਤ ਹੈ। ਸਭ ਕੁਛ ਉਹਦੇ ਵਿੱਚ ਹੀ ਛੁਪਿਆ ਹੋਇਆ ਹੈ। ਦੋ ਦੋ ਜਿਹੜੀਆਂ ਚੀਜ਼ਾਂ ਦਿਖਦੀਆਂ ਨੇ, ਇੱਕ ਇੱਕ ਹੈ। ਇਹ ਤੈਨੂੰ ਇਲਾਜ ਕਰਨਾ ਪਏਗਾ, ਆਪਣੇ ਆਪ ਨੂੰ ਸਮਝਾਉਣਾ ਪਏਗਾ। ਮਨ ਨੂੰ ਸਮਝਾਉਣ ਲਈ ਥੋੜ੍ਹਾ ਜਿਹਾ ਗਿਆਨ ਬਹੁਤ ਹੈ। ਸੋ ਕਛੁਕ ਗਿਆਨ ਠੀਕ ਹੈ ਪਿਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।